ਸਵਾਗਤ ਆ ਜੀ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਬਾਈ ਆਏ ਹੋਏ ਆ ਅਸੀਂ ਪਿੰਡ ਅਵਾਨਕੋਟ, ਜ਼ਿਲ੍ਹਾ ਰੋਪੜਾ, ਤੇ ਇੱਥੇ ਆਪਾਂ Demo ਕਰਨੀ ਅੱਜ ਬਾਈ ਪੰਜ ਦੋ ਇੱਕ ਜ਼ੀਰੋ four wheeler four x four ਨਾਲ ਐਡੀਸ਼ਨ ਬਾਈ। ਤੇ ਦੇਖਦੇ ਆਪਾਂ ਹੁਣ ਵੀ ਹਨਾ ਕਿੱਦਾਂ ਚਲਾਉਂਦੇ ਆ, ਕਿਹੜੇ ਗੇਅਰ 'ਚ ਪਾਉਣਾ ਏ, ਕਿੱਦਾਂ ਆਪਣੇ ਉਹ ਤਵੀਆਂ ਕਿੱਦਾਂ ਕਿੱਦਾਂ ਲਾਉਣੀਆਂ ਏ ਤੇ ਕਿੰਨੇ ਕੁ- ਕਿੱਦਾਂ ਕਿਹੜੇ ਗੇਅਰ ਵਿੱਚ ਚੱਲੂਗਾ ਟਰੈਕਟਰ, ਸਾਰਾ ਕੁਝ ਦਿਖਾਉਂਦੇ ਆ ਵੀਰੇ। ਤੇ ਜੌਂਡੀਅਰ ਵਾਲਿਆਂ ਨੇ ਲਾਇਆ ਵੀਰੇ Demo ਕਰਨੇ ਨੂੰ, ਦਿਖਾਉਂਦੇ ਅੱਗੇ ਵੀਰੇ ਵੀਡੀਓ ਦੇ ਵਿੱਚ।
ਤਵੀਆਂ ਹਨਾ ਜੀ, ਫਾਲੇ ਜੋ ਵੀ ਇੰਪਲੀਮੈਂਟ ਹੈ, ਜਿਵੇਂ ਜ਼ਿਆਦਾਤਰ ਨਾ ਸਾਡੇ ਤੇਲ ਦੀ ਉਹ ਜ਼ਿਆਦਾ ਰੌਲਾ ਪਾਉਂਦੇ ਜੀ ਹਨਾ।
ਹਾਂਜੀ ਸਰ ਜੀ, ਹੋ ਹੋ ਗਿਆ ਕੰਪਲੀਟ ਜੀ।
ਹਾਂ, ਹੁਣ ਇਹ ਪੰਜਾਹ ਹਾਰਸ ਪਾਵਰ ਟਰੈਕਟਰ ਆ ਜੀ, ਪੰਜਾਹ ਹਾਰਸ ਪਾਵਰ 'ਚ ਟਰੈਕਟਰ ਸੁਪਰ ਸੀਡਰ ਨਹੀਂ ਕੋਈ ਖਿੱਚ ਰਿਹਾ ਜੀ।
ਹਾਂਜੀ, ਇਹ ਲੋਡ ਖਾਣਾ ਮੈਂ ਫਿਰ ਪੁੱਛਣਾ ਹੈ।
ਆਪਣਾ ਅੱਠ ਫੁੱਟਾ ਸੁਪਰ ਸੀਡਰ ਚਲਾ ਰਹੇ, ਜਿੱਧਰ ਆਪਾਂ ਉੱਧਰ ਦੇ ਰਹੇ ਜੀ ਆਪਣਾ ਹਨਾ ਜੀ।
ਉਹ ਮੈਂ ਕਰਵਾ ਦੇਣਾ ਅੱਜ ਮੈਂ ਕਰਵਾ ਦੇਣਾ,
ਬਾਕੀ ਇਹਦੇ ਨਾਲ ਦਾ ਟਰੈਕਟਰ ਜਿਵੇਂ ਵੀ ਹੈ, ਜਿੰਨਾ ਹੁਣ ਖਾਂਦਾ ਜੀ ਆਪਣਾ ਬਰਾਬਰ ਚਲਾ ਕੇ ਐਵਰੇਜ ਫਿਰ ਆਪਣਾ ਪਤਾ ਲੱਗਦੀ ਹੈ ਜੀ। ਕੱਢਣੀ ਹੋਵੇ ਕਿਸੇ ਟਰੈਕਟਰ ਦੇ ਬਰਾਬਰ ਆਪਾਂ ਨੇ, ਜਿਵੇਂ ਫਰਕ ਹੋਵੇ ਜੀ, ਉਹ ਚੀਜ਼ ਆਪਾਂ ਕਰ ਸਕਦੇ ਜੀ, ਕੱਢਦੇ ਹਾਂ ਜੀ।
ਕਰਵਾ ਦੇਣਾ। ਹਾਂਜੀ, ਮੈਂ ਕਰਵਾ ਦੇਣਾ ਜੀ।
ਹਾਂਜੀ ਹਾਂ, ਚਲੋ ਦੱਸਾਂ ਚੱਕਰ ਕੀ ਜੀ, ਮਨ 'ਚ ਰਹਿ ਜਾਂਦੀ ਹੈ ਨਾ, ਅਗਲਾ ਕਹਿੰਦਾ ਜੀ ਜੌਂਡੀਅਰ ਵੱਧ ਹੋਊ ਤੇਲ ਖਾਂਦਾ ਜਾਂ ਕੁਛ ਵੀ ਆ, ਆਪਾਂ ਸਾਰਾ ਉਹ ਕਰ ਸਕਦੇ ਜੀ। ਤਾਂ ਲਿਆ ਕੇ ਬਾਕੀ ਚਲਾ ਕੇ ਦੇਖੋ ਜੀ, ਫਰਕ ਚਲਾਈ ਦਾ ਫਰਕ ਆ ਜੀ, ਹੋਰ ਚੀਜ਼ਾਂ ਦਾ ਫਰਕ ਆ ਹਨਾ ਜੀ।
ਹੈ
ਬਾਕੀ ਕੋਈ ਹੋਰ ਪੁੱਛਣਾ ਜੀ ਤੁਸੀਂ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਜੀ ਹਨਾ।
ਉਹ ਤੇ ਕੰਮ ਦੀ ਨਾ ਜ਼ਿਆਦਾ ਨਿਕਲ ਜਾਣੀ
ਉਹ ਤੇਲ ਤਾਂ ਆਪਣਾ ਤੁਸੀਂ ਐਕਸ਼ਨ ਨੂੰ ਵੱਧ ਖਾ ਦੋ ਤਾਂ ਆਪਣੀ ਚਲਾਈ ਫੜਾ ਚਲਾਈ
ਹਾਂ, ਉਹ ਤਾਂ ਆਪਣੇ ਤੇ ਡਿਪੈਂਡ ਹੈ ਜੀ। ਦੱਸਾਂ ਚੱਕਰ ਕੀ ਜੀ, ਹੁਣ ਚਲਾਈ ਦਾ ਮੇਨ ਜ਼ਿਆਦਾ ਸੋਲਾਂ ਸੌ ਚੱਕਰਾਂ ਤੇ ਸਾਰੇ ਟਰੈਕਟਰਾਂ ਦਾ ਜੀ।
ਜੇ ਹੁਣ ਕਿਤੇ ਜ਼ਿਆਦਾ ਜ਼ੋਰ ਦਾ ਕੰਮ
ਜਦੋਂ ਆਪਾਂ ਕੋਈ ਦੋ ਹਜ਼ਾਰ ਤੇ ਤਿੰਨ ਹਜ਼ਾਰ ਤੇ ਚਲਾਉਣਾ ਜੀ, ਤੇਲ ਦਾ ਫਰਕ ਤਾਂ ਉੱਥੇ ਹੀ ਆ ਕੇ ਫਰਕ ਪੈ ਜਾਣਾ ਉਹਨੇ, ਉੱਥੇ ਪਾ ਦੇਣਾ ਜੀ ਫਰਕ।
ਸੋਨਾਲੀਕਾ ਹੁਣ ਮੇਰੇ ਕੋਲ ਜੇ ਰੂਟਾਵੀਟਰ ਪਾਉਂਦੇ ਆ ਤਾਂ ਉਹ ਛੇ ਨੂੰ ਵੀ ਮੂੰਹ ਛੇ ਤੇ ਬਾਹਰ ਜਾਂਦਾ ਏ।
ਇੱਕ ਇੱਕ ਬੰਦਾ ਪੰਦਰਾਂ ਮਿੰਟ ਚ ਕਿੱਲਾ ਵਾਹ ਦਿੰਦਾ, ਇੱਕ ਬੰਦਾ ਅਠਾਰਾਂ ਮਿੰਟ ਚ ਵਾਹੁੰਦਾ ਜੀ। ਸੌ ਡੇਢ ਸੌ ਗ੍ਰਾਮ ਦਾ ਫਰਕ ਤਾਂ ਪੈ ਹੀ ਜਾਣਾ।
ਨਹੀਂ, ਉਹ ਚਾਰ ਸਾਢੇ ਚਾਰ ਦੀ ਐਵਰੇਜ ਆ ਨਿਕਲਦੀ ਆ, ਪਰ ਰੂਟਾਵੀਟਰ ਛੇ ਦੇ ਬਾਹਰ ਨਹੀਂ ਮਾਰਦਾ।
ਹਾਂ, ਦੱਸਾਂ ਚਲਾਉਣ ਤੇ ਡਿਪੈਂਡ ਆ ਜੀ ਨਾ ਆਪਣੇ ਤੇ।
ਸੋਨਾਲੀਕਾ ਸੋਨਾਲੀਕਾ ਨੌ ਮਾਡਲ ਦਾ ਸੱਤ ਇਹਦੇ ਪਰ ਫਿਰ ਜੇ ਜਦ
ਸੀਧੇ ਨੂੰ ਜੇ ਸੀਧੇ ਨੂੰ ਕਰਕੇ ਤਾਂ ਦਸ ਲੀਟਰ ਵੀ ਖਾਏਗਾ ਨਾ। ਐਚਪੀ ਦੇ ਹਿਸਾਬ ਨਾਲ ਤੇਲ ਸਾਰੇ ਬਰਾਬਰ ਖਾਂਦੇ ਨੇ ਜੀ। ਫੰਕਸ਼ਨਾਂ ਦਾ ਜੋ ਉਹਦੀ ਫੈਸਿਲਿਟੀ ਆ ਉਹ ਅਲੱਗ-ਅਲੱਗ ਹੈ ਜੀ।
ਯਾਦ ਪਤਾ ਕਿਆ ਗੱਲ ਆ, ਜਾਂ ਰੂਟਾਵੀਟਰ ਕਰਦਾ ਰੇਸ ਨਾਲ ਗੇੜਾ ਦੇਣਾ ਜਾਂ ਦੂਏ ਲੋ- ਦੂਏ ਲੋਟਾ ਚੱਲਣਾ ਰੇਸ ਤੇ, ਤੇ ਤੇਲ ਤਾਂ ਸੱਤ ਸੱਤ ਲੀਟਰ ਹੀ ਖਾਣਾ ਹੀ ਹੈ ਘੰਟੇ ਦਾ।
ਬਸ ਬਾਕੀ ਹਾਂ, ਮੇਨ ਤਾਂ ਹੀ ਦੱਸਾਂ ਚੱਕਰ ਕੇ ਆਪਾਂ ਪੰਦਰਾਂ ਸੌ ਚੱਕਰਾਂ ਤੇ ਚਲਾਉਂਦੇ ਸਾਰੇ ਟਰੈਕਟਰਾਂ ਨੂੰ, ਉਹ ਤੇ ਚੱਲੀ ਜਾਵੇ ਟਰੈਕਟਰ ਵਧੀਆ, ਉਹ ਕਰੀ ਜਾਂਦਾ ਜੀ।
ਅਸਲ ਅਸਲ ਤੇ ਤੁਸੀਂ ਆਪਣੇ ਪਿੰਡ ਦਾ ਵੀ ਸਰਵੇ ਕਰ ਲੋਗੇ ਨਾ ਜੀ, ਤੁਸੀਂ ਆਪਣੇ ਪਿੰਡ ਦਾ ਸਰਵੇ ਕਰੋਗੇ, ਚਾਲੀ ਐਚਪੀ ਤੇ ਵੀ ਸੋਲਾਂ ਦੀ ਹੈਰੋ ਚਲਾਓਗੇ ਜੀ, ਸੱਠ ਐਚਪੀ ਤੇ ਵੀ ਸੋਲਾਂ ਦੀ ਹੈਰੋ ਚਲਾਓਗੇ, ਪਚਵੰਜਾ ਐਚਪੀ ਤੇ ਵੀ ਸੋਲਾਂ ਦੀ ਹੈਰੋ ਚਲਾਓਗੇ।
ਇਹਦੇ ਵਿੱਚ ਆ ਬਾਕੀ ਜਿਹੜਾ ਖਾਲੀ ਤੇਲ ਸਹੀ ਖਾਣਾ ਚਾਹੀਦਾ ਏ। ਜੇ ਕਿਤੇ ਗੇੜਾ ਲਾ ਕੇ ਆਉਂਦੇ ਕਈ ਨਾ ਗਧਾ ਘੋੜਾ ਬਰੋਬਰ ਆ, ਉਹਨਾਂ ਨਾਲ ਲੋਡ ਪਾ ਵੀ ਉਹਨਾਂ ਖਾਲੀ ਵੀ ਉਨਾ ਹੀ ਖਾਂਦੇ ਆ। ਜਿਹੜਾ ਟਰੈਕਟਰ ਖਾਲੀ ਨੂੰ ਤੇਲ ਘੱਟ ਖਾਂਦਾ ਉਹ ਸੈੱਟ ਆ।
ਜਦ ਆਪਾਂ ਐਚਪੀ ਵਧਾ ਲਈ, ਇੰਪਲੀਮੈਂਟ ਨਹੀਂ ਵਧਾਇਆ, ਤੇਲ ਤੇ ਉਹਨੇ ਉਸ ਹਿਸਾਬ ਨਾਲ ਖਾਣਾ ਹੀ ਹੈ ਜੀ।
ਜੇ ਹੁਣ ਕੱਖ ਲੈਣ ਜਾਣਾ ਹੈ ਵੀ ਉਹ ਸੱਤ ਲੀਟਰ ਲੋਡ ਪਾ ਖਾਂਦਾ, ਸੱਤੇ ਕੱਖਾਂ ਨੂੰ ਵੀ ਖਾਈ ਜੀ, ਬਸ ਇਹ ਰਸਤਾ। ਉਹਦਾ ਸਰਪੰਚ ਕੋਲ ਮੈਸੀ ਪਚਾਨਵੇਂ ਸੌ, ਉਹ ਕਹਿੰਦਾ ਕੱਖ ਲੈਣ ਜਾਂਦਾ ਤਾਂ ਵੀ ਅੱਠ ਨੌ ਲੀਟਰ ਹੀ ਖਾਣਾ ਉਹਨਾਂ, ਤਵੀਆਂ ਲੋਡ ਪਰ ਤਾਂ ਵੀ ਸੱਤ ਲੀਟਰ ਦੱਸਦਾ ਉਹ।
ਦੇਖੋ, ਕੋਈ ਵੀ ਟਰੈਕਟਰ ਤੁਸੀਂ ਪੰਜਾਹ ਐਚਪੀ ਤੋਂ ਉੱਪਰ ਦਾ ਖੇ ਰੋਡ ਤੇ ਲੈ ਕੇ ਜਾਂਦੇ ਹੋ ਨਾ, ਉਹਦੀ ਐਵਰੇਜ ਉਹੀ ਹੋਣੀ ਹੈ ਜੀ।
ਹਾਂ,
ਜਿਹੜਾ ਪੰਜਾਹ ਐਚਪੀ ਤੋਂ ਅੰਡਰ ਐਚ ਐਚਪੀ ਦਾ ਟਰੈਕਟਰ ਹੈ ਕੋਈ ਵੀ, ਉਹ ਤੁਹਾਨੂੰ ਜਿਹੜੀ
ਆ ਗਿਆ ਜੀ ਹਨਾ।
ਨਹੀਂ, ਸੋਨਾਲੀਕਾ ਤਰੇਹਠ ਹਾਰਸ ਪਾਵਰ ਸੱਠ ਆ ਉਹਦੀ, ਉਸ ਨਹੀਂ ਉਹ ਖਾਲੀ ਕੰਮ ਜਮਾ ਹੀ ਨਹੀਂ ਖਾਂਦਾ ਹੈਗਾ
ਰੋਡ ਦੀ ਐਵਰੇਜ ਹੈ ਉਹ ਸੱਤ ਅੱਠ ਕਿਲੋਮੀਟਰ ਦੇਗੀ। ਕਿਹੜਾ ਜੀ?
ਅਸਲ 'ਚ ਨਾ ਸਾਡਾ ਜੀ
ਸੋਨਾਲੀਕਾ।
ਦੇਖ ਲਿਓ, ਐਚ ਰੋਡ ਤੇ ਕੱਢ ਕੇ ਦੇਖ ਲਿਓ ਜੀ।
ਨਹੀਂ ਨਹੀਂ, ਖਾਲੀ ਹੁਣ ਲੱਗਿਆ ਨੌ ਮਾਡਲ ਆ ਮੇਰੇ ਕੋਲ, ਨਵਾਂ ਹੀ ਲਿੱਤਾ ਵਾ ਹੈ।
ਉਹ ਸਾਢੇ ਚਾਰ ਲੀਟਰ ਤਵੀਆਂ ਨੂੰ ਆ ਤਾਂ ਖਾਲੀ ਨੂੰ ਤਾਂ ਦੋ ਲੀਟਰ ਵੀ ਨਹੀਂ ਖਾਂਦਾ ਹੁਣ।
ਨਹੀਂ, ਫਿਰ ਖਾਲੀ ਦਾ ਤਾਂ ਫਰਕ ਹੈਗਾ ਹੀ ਆ, ਲੋਡ ਤੇ ਤਾਂ ਫਰਕ ਪਊਗਾ ਹੀ, ਐਵਰੇਜ ਫਰਕ ਤਾਂ ਪਊਗਾ ਜੀ।
ਖਾਲੀ ਦਾ ਲੋਡ ਦਾ ਖਾਲੀ ਦਾ ਪਚਾਨਵੇਂ ਸੌ ਕਹਿੰਦਾ ਸੋਨੀ, ਕਹਿੰਦਾ ਮੇਰਾ ਉਨਾ ਹੀ ਖਾਂਦਾ, ਬਰੋਬਰ ਆ।
ਨਹੀਂ ਜੀ ਨਹੀਂ, ਰੋਡ ਰੋਡ ਤੇ ਜਿਹੜਾ ਵੀ ਤੁਸੀਂ ਪੰਜਾਹ ਐਚ ਪੀ ਤੋਂ ਉੱਪਰ ਟਰੈਕਟਰ ਲੈ ਕੇ
ਪਾਰ ਨੂੰ ਕਹਿੰਦਾ ਗੇੜੇ ਲਾ ਜਿਹਾ ਜਿਹਾ ਭਰਿਆ ਪਿਆ ਹੋਇਆ ਖਾਲੀ।
ਨਹੀਂ, ਦੱਸਾਂ ਚੱਕਰ ਕੇ ਮੈਂ ਤਾਂ
ਜਾਓਗੇ, ਉਹ ਪੰਜ ਛੇ ਕਿਲੋਮੀਟਰ ਦੀ ਕਿਲੋਮੀਟਰ ਨਾਲ ਤੁਹਾਨੂੰ ਐਵਰੇਜ ਦੇਣੀ, ਕੋਈ ਵੀ ਕੰਪਨੀ ਦਾ ਮਰਜ਼ੀ ਟਰੈਕਟਰ ਹੋਵੇ ਜੀ।
ਜਿਹੜਾ ਟਰੈਕਟਰ ਹੈ ਜੀ ਆਪਣਾ ਦੂਆ ਤੁਸੀਂ ਕਹਿੰਦੇ ਆ ਵੱਧ ਖਾਂਦਾ, ਜਿਵੇਂ ਹੁਣ ਸਾਡਾ ਕੋਈ ਕਹਿ ਦੇ ਵੀ ਰੋਡ ਤੇ ਵੱਧ ਖਾਂਦਾ ਜਾਂ ਥੱਲੇ ਖਾਂਦਾ ਜੀ, ਆਪਣੇ ਕੋਲ ਸਪੈਸ਼ਲ ਟੈਂਕੀ ਆਉਂਦੀ ਹੈ ਜੀ, ਆਪਾਂ ਐਵਰੇਜ ਕੱਢ ਕੇ ਜਾਂਦੇ ਜੀ। ਚਲੋ ਉਹਨੂੰ ਪੁੱਛਦਾ ਨਹੀਂ ਕੋਈ, ਅਗਲੇ ਨੂੰ ਗੱਲ ਕਰਨੀ ਚਾਹੀਦੀ ਵੱਧ ਖਾਂਦਾ ਜਾਂ ਏਜੰਸੀ ਵਾਲਿਆਂ ਨੂੰ ਜਿਵੇਂ ਵੀ ਆ। ਅਸੀਂ ਸਾਡੀ ਆਹੀ ਉਹ ਹੈ ਜੀ, ਅਸੀਂ ਐਵਰੇਜ
ਆਪਾਂ ਤਾਂ ਕਿੱਲੇ ਦੀ ਐਵਰੇਜ ਕੱਢ ਕੇ ਦਿਖਾ ਦਾਂਗੇ, ਰੋਡ ਦੀ ਐਵਰੇਜ ਕੱਢ ਕੇ ਦਿਖਾ ਦਾਂਗੇ, ਇਹੀ ਹੈ, ਹੋਰ ਕੀ ਹੈ ਜੀ।
ਜ਼ਿਆਦਾਤਰ ਆਪਣਾ ਬਵੰਜਾ ਦਸ ਵਧੀਆ ਵਿਕ ਰਿਹਾ ਜੀ ਇਸ ਟਾਈਮ, ਟੂ ਵੀਲ 'ਚ ਵੀ ਅਤੇ ਫੋਰ ਵੀਲ 'ਚ।
ਬੰਦੇ ਅਲੱਗ-ਅਲੱਗ ਆਪਣਾ ਆਪਣਾ ਚਲਾ ਕੇ ਆਪਣੇ ਆਪਣੇ ਹਿਸਾਬ ਨਾਲ ਚਲਾ ਕੇ ਦੇਖ ਰਹੇ ਆ ਵੀ ਕਿੱਦਾਂ ਚੱਲਦਾ ਟਰੈਕਟਰ, ਕਿੰਨਾ ਕੁ ਲੋਡ ਪਰ ਚੱਲਦਾ ਏ। ਗੇਅਰ ਵੀ ਚੇਂਜ ਸਾਰੇ ਕਰਕੇ ਦੇਖ ਰਹੇ ਆ ਵੀ ਹਨਾ। ਆਪਣੇ ਚਲੋ ਜੋ ਕੰਪਨੀ ਕਹਿੰਦੀ ਉਹ ਤਾਂ ਅਗਲਾ ਚਲੋ ਠੀਕ ਆ, ਪਰ ਫਿਰ ਵੀ ਹੁਣ ਜ਼ਿਮੀਂਦਾਰ ਆਪਣੇ ਹਿਸਾਬ ਨਾਲ ਹੀ ਦੇਖਦਾ ਚਲਾ ਕੇ ਵੀ। ਆਪਣੇ ਵੈਸੇ ਹੀ ਪੰਜਾਬੀਆਂ ਨੂੰ ਆਦਤ ਹੁੰਦੀ ਕੰਪਨੀ ਨਾਲੋਂ ਪੁੱਠਾ ਹੀ ਕੰਮ ਕਰਦੇ ਆ। ਟਰੈਕਟਰ ਪਰ ਪੂਰਾ ਲੋਡ ਨਹੀਂ ਮੰਨ ਰਿਹਾ। ਤਵੀਆਂ ਵੱਡੀਆਂ ਵੀ ਆਊਗੀਆਂ, ਵੱਡੀਆਂ ਪਾਉਣੀਆਂ ਤਵੀਆਂ ਦੇ ਮਗਰ ਸੋਲਾਂ ਤਵੀ ਜੀ। ਬਾਈ ਆਪ ਦੇਖਣ ਲੱਗੇ ਆ ਚਲਾ ਕੇ, ਕਹਿੰਦੇ ਅਸੀਂ ਚਲਾ ਕੇ ਦੇਖਣਾ ਹੈ। ਤੇ ਤਵੀਆਂ ਥੋੜ੍ਹੀਆਂ ਜਿਹੀਆਂ ਛੋਟੀਆਂ, ਵੱਡੀਆਂ ਲੈਣ ਗਏ ਆ। ਇਹ ਅੱਠ ਅੱਠ ਦੀਆਂ ਕਹਿੰਦੇ, ਨੌ ਨੌ ਦੀਆਂ ਹੈਗੀਆਂ, ਇਹ ਤੋਂ ਵੱਡੇ ਸੰਦ ਉਰੇ ਹੈ ਨਹੀਂ ਪਿੰਡ ਵਿੱਚ। ਮੈਂ ਕਿਹਾ ਚਲੋ ਜਿਹੜੀਆਂ ਹੈਗੀਆਂ ਨੌ ਨੌ ਦੀਆਂ ਪਾ ਲਓ ਹਨਾ। ਤੇ ਇੱਕ ਵਾਰੀ ਖੇਤ ਕਹਿੰਦੇ ਪਾੜ ਪਾ ਦਈਏ, ਫਿਰ ਕਰਦੇ ਬਾਕੀ ਕੰਮ ਸ਼ੁਰੂ, ਵਾਹ ਲਈਏ ਮਾੜਾ ਜਿਹਾ, ਫਿਰ ਪਤਾ ਵੀ ਲੱਗ ਜਾਊਗਾ।
ਚਲਾਓ ਬੀ ਤੇ ਦੂਜੇ ਚ ਮੈਂ
ਤੇ ਹੁਣ ਸਾਡੇ ਬਾਈ ਡੈਮੋਸਟ੍ਰੇਟਰ ਆਪ ਬੈਠੇ ਉੱਪਰ ਬਾਈ ਦੇ ਨਾਲ, ਉਹਨਾਂ ਨੂੰ ਦੇ ਦੱਸਣ ਬਾਰੇ ਵੀ ਕਿਹੜੇ ਗੇਅਰ 'ਚ ਪਾਉਣਾ, ਕਿਹੜੇ 'ਚ ਨਹੀਂ, ਕਿਹੜੇ ਗੇਅਰ 'ਚ ਚੱਲੂਗਾ ਟਰੈਕਟਰ। ਤੇ ਬੰਦੇ ਬੈਠੇ ਇੱਧਰ ਵੀਰ ਸਾਰੇ। ਤੇ।
ਜਿਹੜੇ ਟਰੈਕਟਰ ਬਣਦੇ ਨੇ ਦਿਵਾਸ ਤੇ ਪੂਨੇ ਦੋ ਜਗ੍ਹਾ ਬਣਦੇ ਨੇ ਜੀ। ਹਾਰਵੈਸਟਰ ਜਿਹੜੀ ਇਹਦੀ ਬਣਦੀ ਕੰਪੈਨ ਵਗੈਰਾ, ਉਹ ਸਰਹੰਦ 'ਚ ਬਣਦੀ ਹੈ ਜੀ। ਜਿਹੜਾ ਆਪਣੇ ਇੰਡੀਆ 'ਚ ਟਰੈਕਟਰ ਆਉਂਦੇ ਨੇ, ਉਹ ਅਠਾਈ ਐਚ ਪੀ ਤੋਂ ਲੈ ਕੇ ਪਝੱਤਰ ਐਚ ਪੀ ਤੱਕ ਆਉਂਦੇ ਨੇ ਜੀ। ਜਿਹੜਾ ਫੋਰ ਬਾਈ ਫੋਰ ਟਰੈਕਟਰ ਹੈ, ਉਹ ਆਪਣਾ ਚਾਲੀ ਐਚ ਪੀ ਤੋਂ ਚਾਲੂ ਹੋ ਜਾਂਦਾ ਜੀ ਤੇ ਪਝੱਤਰ ਐਚ ਪੀ ਤੱਕ ਆਉਂਦਾ ਜੀ। ਜ਼ਿਮੀਂਦਾਰ ਦੇ ਹਿਸਾਬ ਨਾਲ ਜਿਹਨੇ ਛੋਟਾ ਲੈਣਾ ਛੋਟਾ ਚ ਵੱਡਾ, ਉਹ ਹਿਸਾਬ ਨਾਲ ਚਾਲੀ ਐਚ ਪੀ ਤੋਂ ਲੈ ਕੇ ਪਝੱਤਰ ਐਚ ਪੀ ਤੱਕ ਫੋਰ ਬਾਈ ਫੋਰ ਟਰੈਕਟਰ ਹੁੰਦਾ ਜੀ।
ਵੀਰ ਜੀ ਆ ਜਾਓ।
ਇੱਧਰ ਆ ਜਾਓ, ਇੱਧਰ ਆ ਜਾਓ, ਸਾਹਮਣੇ ਆ ਜਾਓ ਜੀ। ਕੰਪਨੀ ਦੀ ਪੰਜ ਸਾਲ ਦੀ ਵਾਰੰਟੀ ਹੈ ਜੀ, ਪੰਜ ਹਜ਼ਾਰ ਘੰਟੇ ਪੰਜ ਸਾਲ ਦੀ ਵਾਰੰਟੀ ਹੈ ਇੰਜਣ ਦੀ, ਗੇਅਰ ਦੀ ਤੇ ਹਾਈਡ੍ਰੋਲਿਕ ਦੀ। ਜਿਹੜੀਆਂ ਚੀਜ਼ਾਂ ਤਿੰਨਾਂ ਦੀ ਮੇਨ ਚੱਲਣ ਵਾਲੀਆਂ, ਉਹਨਾਂ ਦੀ ਪੰਜ ਸਾਲ ਪੰਜ ਹਜ਼ਾਰ ਘੰਟੇ ਦੀ ਵਾਰੰਟੀ ਹੈ ਜੀ। ਕੰਪਨੀ ਦਾ ਖੁਦ ਦਾ ਸਪੇਅਰ ਪਾਰਟ ਹੈ, ਓਰੀਜਨਲ ਸਪੇਅਰ ਪਾਰਟ ਮੁਹੱਈਆ ਕਰਵਾਉਂਦੀ ਹੈ। ਇਹ ਨਹੀਂ ਹੈਗਾ ਬਈ ਅਸੀਂ ਵਿੱਚ ਡੀ- ਕੋਈ ਡਿਸਟ੍ਰੀਬਿਊਟਰ ਵਗੈਰਾ ਨਹੀਂ ਰੱਖਿਆ ਹੋਇਆ। ਆਹ ਜਿਹੜਾ ਸਪੇਅਰ ਪਾਰਟ ਹੈ ਸਿੱਧਾ ਡੀਲਰ ਕੋਲ ਆਉਂਦਾ, ਡੀਲਰ ਤੋਂ ਸਿੱਧਾ ਕਸਟਮਰ ਨੂੰ ਪਹੁੰਚਦਾ ਜੀ। ਕੰਪਨੀ ਦੇ ਖੁਦ ਦੇ ਇੰਪਲੀਮੈਂਟ ਵੀ ਆਉਂਦੇ ਨੇ ਜੀ। ਕੋਈ ਵੀ ਲੱਖ ਰੁਪਏ ਤੋਂ ਆਪਾਂ ਉੱਪਰਲਾ ਕੋਈ ਵੀ ਇੰਪਲੀਮੈਂਟ ਲੈਂਦੇ ਆ, ਉਹ 'ਤੇ ਕੰਪਨੀ ਲੋਨ ਵਗੈਰਾ ਵੀ ਕਰ ਦਿੰਦੀ ਹੈ ਜੀ। ਸਿੰਗਲ ਪੀਸ ਹੁੱਡ ਆਉਂਦਾ ਜੀ। ਸਿੰਗਲ ਪੀਸ ਹੁੱਡ ਮੰਨ ਲਓ ਵੀ ਇੱਕੋ ਕਮਰੇ 'ਚ ਆਪਾਂ ਨੂੰ ਸਾਰਾ ਸਮਾਨ ਮਿਲ ਜਾਂਦਾ ਹੈ। ਤੇਲ ਪਾਣੀ ਚੈੱਕ ਕਰਨਾ ਹੈ, ਬੈਟਰੀ ਚੈੱਕ ਕਰਨੀ ਹੈ ਜੀ, ਰੇਡੀਏਟਰ ਵਗੈਰਾ ਚੈੱਕ ਕਰਨਾ ਹੈ, ਇੱਕੋ ਬੋਨਟ ਖੋਲੀ, ਸਾਹਮਣੇ ਸਾਰਾ ਕੁਝ ਆਪਾਂ ਨੂੰ ਆ ਗਿਆ। ਇਹ ਨਹੀਂ ਹੈਗਾ ਬੈਟਰੀ ਲਈ ਆਪਾਂ ਨੂੰ ਅਲੱਗ ਜਾਣਾ ਪੈਣਾ ਹੈ, ਇੰਜਨ ਆਇਲ ਲਈ ਅਲੱਗ ਜਾਣਾ ਪੈਣਾ ਹੈ, ਏਅਰ ਕਲੀਨਰ ਸਾਫ਼ ਕਰਨ ਲਈ ਅਲੱਗ ਜਾਣਾ ਪੈਣਾ ਹੈ ਜੀ। ਚਾਹੇ ਤੁਸੀਂ ਟਰੈਕਟਰ ਛੋਟਾ ਲੈ ਲਓ ਚਾਹੇ ਵੱਡਾ ਜੀ, ਸਾਰਿਆਂ 'ਚ ਪਾਵਰ ਸਟੀਅਰਿੰਗ ਹੀ ਹੁੰਦਾ।
ਮੇਰੀ
ਹਾਂਜੀ। ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਇਹਦੀ ਜੀ, ਕੰਪਨੀਆਂ ਸਾਰੀਆਂ ਦੇ ਰਹੀਆਂ, ਜਿਹੜਾ ਜੌਂਡੀਅਰ ਕੋਲ ਆ ਉਹ ਅਲੱਗ ਤੋਂ ਹੈ ਜੀ। ਜੌਂਡੀਅਰ ਦੇ ਜਿਹੜੇ ਪਿਸਟਨ ਚੱਲ ਰਹੇ ਨੇ ਨਾ ਜੀ, ਤਿੰਨਾਂ ਨੂੰ ਸਪਰੇਅ ਜੈਟ ਹੋ ਰਿਹਾ। ਕੁਲਵੰਤ ਕਿੱਥੇ ਹੈ? ਓਕੇ, ਕੰਮ ਕਰ ਰਿਹਾ ਜੀ। ਸੁੱਕਾ ਏਅਰ ਕਲੀਨਰ ਹੈ। ਸੁੱਕਾ ਏਅਰ ਕਲੀਨਰ ਇੱਦਾਂ ਹੈ ਜੀ, ਮੰਨ ਲਓ ਜਦੋਂ ਹਰ ਹਰੇਕ ਕੰਪਨੀ ਕਹਿੰਦੀ ਹੈ ਪੰਜਾਹ ਜਾਂ ਸੌ ਘੰਟੇ ਬਾਅਦ ਤੁਸੀਂ ਤੇਲ ਚੇਂਜ ਕਰਨਾ ਹੈ ਜੀ। ਕੋਈ ਵੀ ਜ਼ਿਮੀਂਦਾਰ ਵੈਸੇ ਕਰਦਾ ਨਹੀਂ, ਜੇ ਕਰੇਗਾ ਤੇ ਉਹਦਾ ਪੌਣੇ ਦੋ ਸੌ ਰੁਪਏ ਦਾ ਖਰਚਾ ਆਉਂਦਾ ਜੀ।
ਸਮਾਈ ਸਮਾਈ ਵਾਦੇ ਕਰ ਲਈ ਅਗਲਾ।
ਉਹ ਕੰਪਨੀ ਦੇ ਹਿਸਾਬ ਨਾਲ ਸੌ ਘੰਟੇ ਬਾਅਦ ਉਹ ਚੇਂਜ ਹੁੰਦਾ ਜੀ। ਤੁਸੀਂ ਜਦੋਂ ਛਮਾਹੀ ਬਾਅਦ ਚੇਂਜ ਕਰਨੇ ਉਹ ਗਾਰਾ ਬਣ ਜਾਂਦਾ ਜੀ, ਗਾਰਾ ਬਣ ਜਾਂਦਾ ਜਦੋਂ ਚੇਂਜ ਕਰਨੇ ਹੋ। ਜੇ ਉਸ ਤੋਂ ਪਹਿਲੇ ਚੇਂਜ ਕਰੋਗੇ ਉਨੀ ਇੰਜਨ ਦੀ ਲਾਈਫ ਜ਼ਿਆਦਾ ਵਧੇਗੀ। ਉਹ ਜਿਹੜੇ ਗੰਦੇ ਕਣ ਨੇ ਇੱਧਰ ਬੈਠ ਆਇਲ 'ਚ ਡਿੱਗਣਗੇ, ਇੰਜਨ ਦੀ ਲਾਈਫ ਵਧੇਗੀ। ਇਹਦੇ 'ਚ ਦੋ ਏਅਰ ਕਲੀਨਰ ਤਾਂ ਹੈਗੇ ਹੀ ਹੈਗੇ ਨੇ। ਮੰਨ ਲਓ ਉਹ 'ਚ ਗਾਰਾ ਬਣ ਜਾਂਦਾ, ਆਪਾਂ ਨੂੰ ਪਤਾ ਨਹੀਂ ਲੱਗਦਾ। ਇਹਦੇ ਜੇ ਦੋਵੇਂ ਏਅਰ ਕਲੀਨਰ ਚੋਕ ਵੀ ਹੋ ਜਾਂਦੇ ਨੇ ਤੇ ਸੈਂਸਰ ਲੱਗਾ ਹੋਇਆ, ਅੱਗੇ ਬੱਤੀ ਆਏਗੀ ਜੀ। ਹੁਣ ਜਾਣ ਬੰਦਾ ਚਲਾ ਰਿਹਾ ਉਹਨੂੰ ਪਤਾ ਨਹੀਂ ਲੱਗ ਰਿਹਾ ਨਾ, ਪੂਰਾ ਚੋਕ ਹੋ ਗਿਆ ਤੇ ਅੱਗੇ ਬੱਤੀ ਆਏਗੀ ਜੀ। ਇਹ 'ਚ ਪੰਜ ਸੱਤ ਫੰਕਸ਼ਨ ਇਹ ਨੇ ਜਿਹੜਾ ਟਰੈਕਟਰ ਖੁਦ ਬੋਲ ਕੇ ਦੱਸ ਦਿੰਦਾ ਜੀ। ਇੰਜਨ ਆਇਲ ਹੈ, ਜਦੋਂ ਸਵੇਰ ਤੋਂ ਸ਼ਾਮ ਤੱਕ ਟਰੈਕਟਰ ਚੱਲੇਗਾ ਜੀ, ਇੰਜਨ ਆਇਲ ਵੀ ਗਰਮ ਹੁੰਦਾ ਜੀ। ਇਹਦਾ ਇੰਜਨ ਆਇਲ ਵੀ ਠੰਡਾ ਹੋ ਕੇ ਜਾ ਰਿਹਾ, ਜਿਹਦੇ ਕਰਕੇ ਇੰਜਨ ਦੀ ਚਕਨਾਹਟ ਜ਼ਿਆਦਾ ਰਹਿੰਦੀ ਹੈ, ਇੰਜਨ ਦੀ ਲਾਈਫ ਵੀ ਜ਼ਿਆਦਾ ਹੁੰਦੀ ਹੈ।
Helical gear gear profile gear ਜਿਹੜੇ ਗੇਅਰ ਦੇ ਦੰਦੇ ਨੇ ਜੀ, ਉਹ ਸਾਰੇ ਚਾਹੇ ਛੋਟਾ ਮਾਡਲ ਲੈ ਲਓ ਚਾਹੇ ਵੱਡਾ ਲੈ ਲਓ, ਉਹਨਾਂ ਦੇ ਤਿਰਛੇ ਦੰਦੇ ਨੇ ਜੀ। ਦੋ ਤੋਂ ਤਿੰਨ ਦੰਦੇ ਸਪੋਰਟ ਲੈ ਕੇ ਕੰਮ ਕਰਦੇ ਨੇ। ਐ ਨਹੀਂ ਹੈਗਾ ਵੀ ਸਿੱਧੇ ਦੰਦੇ ਨੇ ਇੱਕ ਦੰਦਾ। ਤੁਸੀਂ ਦੇਖਿਆ ਕਈ ਵਾਰ ਇੱਕਦਮ ਆਪਾਂ ਗੇਅਰ ਪਾਉਂਦੇ ਹਾਂ, ਗਰਾਰੀ ਟੁੱਟ ਜਾਂਦੀ ਹੈ ਜੀ, ਜਾਂ ਦੰਦਾ ਭੁਰ ਜਾਂਦਾ, ਟੁੱਟ ਜਾਂਦਾ। ਇਹਦੇ 'ਚ ਉਹ ਨਹੀਂ ਹੈਗਾ ਜੀ।
ਆ ਜਾ ਵੀਰੇ ਇੱਧਰ ਆ ਜਾ ਕੁਰਸੀਆਂ ਦੇ।
ਯਾਰ ਕੁਰਸੀਆਂ ਉੱਧਰ ਦੇ ਨਾ ਯਾਰ, ਕੁਰਸੀਆਂ ਦੇ ਦੇ ਕਿਉਂ ਜ਼ਿਆਦਾ ਜੀ। ਤੁਸੀਂ ਦੇਖਿਆ ਕਈ ਵਾਰ ਤੁਸੀਂ ਚੇਂਜ ਵਗੈਰਾ ਤੇਲ ਵਗੈਰਾ ਚੇਂਜ ਕਰਾਉਂਦੇ ਹੋ, ਥੱਲੇ ਨਾ ਕੈਂਕਰੇ ਜੀ ਹੈਂਬਰੀ ਜੀ ਕਾਫੀ ਇਕੱਠੀ ਹੋ ਜਾਂਦੀ ਹੈ ਜੀ, ਕਹਿਣਾ ਚ ਨਹੀਂ ਹੁੰਦੀ ਉਹ, ਕਿਉਂਕਿ ਜਦ ਕੋਈ ਗਰਾਰੀ ਸੁੱਕੀ ਨਹੀਂ ਚੱਲਣੀ, ਘਿਸਣੀ ਨਹੀਂ, ਜਿਹਦੇ ਕਰਕੇ ਇਹਦਾ ਗੇਅਰ ਦੀ ਲਾਈਫ ਵੀ ਜ਼ਿਆਦਾ ਹੈ। ਸਾਰੀਆਂ ਕੰਪਨੀਆਂ ਡਬਲ ਕਲੱਚ ਦੇ ਰਹੀਆਂ, ਜੌਂਡੀਅਰ ਵੀ ਡਬਲ ਕਲੱਚ ਦੇ ਰਿਹਾ ਜੀ। ਡਬਲ ਕਲੱਚ ਦਾ ਤੇ ਡਬਲ ਕਲੱਚ 'ਚ ਕਾਫੀ ਫਰਕ ਹੈ ਜੀ। ਤੁਸੀਂ ਜਿਹੜੇ ਅਦਰ ਕੰਪਨੀ ਦੇ ਟਰੈਕਟਰ ਨੇ, ਉਹਨਾਂ 'ਚ ਜਿਹੜਾ ਡਬਲ ਕਲੱਚ ਆਉਂਦਾ, ਆਪਾਂ ਜਿਹੜਾ ਪੀਟੀਓ ਵਾਲਾ ਕਲੱਚ ਉਹ ਪੈਰ 'ਚ ਹੀ ਹੁੰਦਾ ਜੀ। ਉਸ ਟਾਈਮ ਆਪਾਂ ਨੂੰ ਪਤਾ ਨਹੀਂ ਚੱਲ ਰਿਹਾ, ਆਪਾਂ ਪੀਟੀਓ ਵਾਲਾ ਕਲੱਚ ਵੀ ਨਾਲ ਹੀ ਦਬਾ ਰਹੇ ਹਾਂ, ਨਾਲ ਹੀ ਰਨਿੰਗ ਵਾਲਾ ਦਬਾ ਰਹੇ ਹਾਂ ਜੀ। ਇਹਦਾ ਕੀ ਹੈ, ਇੰਡੀਪੈਂਡੈਂਟ ਕਲੱਚ ਹੈ, ਜਿਹੜਾ ਕਲੱਚ ਉਹਦਾ ਅਲੱਗ ਹੈ ਜੀ। ਤੁਸੀਂ ਸਾਲ 'ਚ ਜਿੰਨੀ ਵਾਰ ਯੂਜ਼ ਕਰਨਾ ਉਹਨੇ ਓਨਾ ਹੀ ਘਸਣਾ ਜੀ। ਬਾਕੀ ਜਿਹੜਾ ਰੇਂਜ ਵਾਲਾ ਉਹ ਕਲੱਚ ਹੈ, ਪੈਰ 'ਚ ਹੀ ਹੈ ਜੀ। ਜਿਹੜੀ ਇਹਦੀ ਬ੍ਰੇਕ ਹੈ ਨੱਬੇ ਪਰਸੈਂਟ ਤੇਲ 'ਚ ਡੁੱਬੀ ਹੋਈ ਹੈ, ਆਟੋ ਐਡਜਸਟ ਬ੍ਰੇਕ ਹੈ। ਚਾਹੇ ਤੁਸੀਂ ਇੱਕ ਮਹੀਨਾ ਵੀ ਇੱਕ ਬ੍ਰੇਕ ਦਬਾ ਕੇ ਚਲਾਓਗੇ ਨਾ, ਤੁਸੀਂ ਦੇਖੋਗੇ ਕਈ ਵਾਰ ਤੁਸੀਂ ਰੋਡ ਤੇ ਜਾਂਦੇ ਹੋ ਤਾਂ ਟਰੈਕਟਰ ਇੱਕ ਪਾਸੇ ਨੂੰ ਖਿੱਚਣ ਲੱਗ ਜਾਂਦਾ ਜੀ। ਇਹਦਾ ਤੁਸੀਂ ਲੋਕ ਕੀਤਾ, ਪੈਡਲ ਤੇ ਪੈਰ ਰੱਖਿਆ, ਆਪਣੇ ਆਪ ਅੰਦਰੋਂ ਐਡਜਸਟ ਹੋ ਜਾਣਗੀਆਂ ਗੱਡੀ ਵਾਂਗ। ਇਹ ਨਹੀਂ ਹੈਗਾ ਟਰੈਕਟਰ ਤੁਹਾਡਾ ਇੱਕ ਪਾਸੇ ਨੂੰ ਖਿੱਚੇਗਾ, ਐਕਸੀਡੈਂਟ ਹੋਏਗਾ ਜਾਂ ਟਰੈਕਟਰ ਪਲਟ ਜਾਏਗਾ, ਕੁਛ ਇਹੋ ਜਿਹੀ ਉਹੋ ਜਿਹੀ ਦੁਰਘਟਨਾ ਨਹੀਂ ਹੋਏਗੀ। ਆਟੋ ਐਡਜਸਟ ਹੈ, ਆਪਣੇ ਆਪ ਹੀ ਐਡਜਸਟ ਹੋਏਗਾ ਜੀ। ਸਾਰੇ ਟਰੈਕਟਰਾਂ 'ਚ ਸਾਈਡ ਸ਼ਿਫਟ ਗੇਅਰ ਆਉਂਦਾ ਹੈ, ਓਰੀਜਨਲ ਸਾਈਡ ਸ਼ਿਫਟ ਗੇਅਰ। ਘੰਟੇ ਦਾ ਛੇ ਲੀਟਰ ਲੈਂਦਾ ਕੰਮ, ਕਿੱਲੇ ਦੀ ਐਵਰੇਜ ਉਨੀ ਹੋਣੀ ਹੈ, ਘੰਟੇ ਦੀ ਐਵਰੇਜ ਵੱਧ ਗਈ, ਉਹਨਾਂ ਕੰਮ ਵੱਧ ਗਿਆ ਜੀ।
ਤੇ ਉਹ ਅਸੀਂ ਸੋਨਾਲੀਕਾ ਰੱਖਿਆ ਵਾ, ਇੱਕ ਘੰਟੇ ਵਿੱਚ ਤਿੰਨ ਕਿੱਲੇ ਵਾਹੁੰਦਾ। ਜੇ ਉਹ ਛੇ ਲੀਟਰ ਵੀ ਖਾ ਕੇ ਪੰਜ, ਤਾਂ ਵੀ ਐਵਰੇਜ ਉਹੀ ਬੈਠੀ।
ਮੈਂ
ਐਚਰ ਮੱਦਾ ਮੰਨ ਦੋ ਲੀਟਰ ਖਾਦਾ ਤਾਂ ਵੀ ਕਿੱਲੇ ਨਾਲ ਦੋ ਤਾਂ ਖਾਈ, ਉਹਨੂੰ ਟਾਈਮ ਵੱਧ ਲਾ ਲੈਣਾ।
ਜੇ ਜੌਂਡੀਅਰ ਜੇ ਜੌਂਡੀਅਰ ਘੰਟੇ ਦਾ ਛੇ ਲੀਟਰ ਖਾ ਜਾਂਦਾ, ਕਿੱਲੇ ਵੀ ਚਾਰ ਵਾ ਦਿੰਦਾ। ਐਵਰੇਜ ਕਿੱਲੇ ਦੀ ਦੇਖੋ ਨਾ, ਕਿੱਲੇ ਦੀ ਤੇ ਉਨੀ ਆ ਗਈ ਨਾ।
ਫਰਕ ਤਾਂ ਦੇਖੋ, ਇਹ ਜਿਹੜਾ ਐਚਰ ਟਰੈਕਟਰ ਸਾਡਾ, ਇਹਨੂੰ ਜਾਣੇ ਵਾਲੇ ਨੂੰ ਪਾਣੀ ਧਾਣੀ ਨੂੰ, ਇਹਦੇ ਵਿੱਚ ਤਾਂ ਮੌਜ ਬਹੁਤ ਹੈ।
ਜੇ ਆਪਾਂ ਘੰਟੇ ਦੀ ਦੇਖਾਂਗੇ, ਘੰਟੇ ਦੀ ਐਵਰੇਜ ਦੇਖਾਂ, ਘੰਟੇ ਜੇ ਘੰਟੇ ਦੇਖਾਂ, ਘੰਟੇ ਦੇ ਜਿਹਨੇ ਵਾਹਣੇ
ਜੇ ਹੁਣ ਬਹਾਈ ਬੂਈ ਵਿੱਚ
ਗੱਡੀ ਦਾ
ਜਿਹਨੇ ਵਾਹਣੇ
ਕਰਿਆ ਫਿਰ ਤੇਲ
ਜਾ ਵੀ ਆਉਣਾ ਹੁਣ।
ਤਿੰਨ ਕਿੱਲੇ ਨੇ, ਉਹਨੇ ਆਪੇ ਸਾਢੇ ਚਾਰ ਲੀਟਰ ਖਾਣਾ।
ਬਰੋਬਰ ਆਂਦਾ, ਟਾਈਮ ਵੱਧ ਲਾ ਜਾਣਾ।
ਬਣ ਗਿਆ ਬਲੌਗ।
ਉਹ ਚੀਜ਼ ਵੀ ਦੇਖੀ ਜਾਂਦੀ ਹੈ ਨਾ। ਹੁਣ ਕਈ ਕਹਿੰਦੇ ਜੌਂਡੀਅਰ ਤੇਲ, ਜੇ ਤੇਲ ਜ਼ਿਆਦਾ ਖਾਂਦਾ ਉਹ ਕੰਮ ਵੀ ਜ਼ਿਆਦਾ ਕਰਦਾ।
ਉਹ ਮੈਂ ਹੁਣ ਲਿਆਣਾ ਕੱਖਾਂ ਵਾਸਤੇ ਐਚਰ ਹੀ ਲਿਆਣਾ। ਮੈਂ ਕਿਹਾ ਚੌਵੀ ਲੈ ਲਾ, ਦੂਆ ਲੈ ਲਾ, ਮੈਂ ਨਹੀਂ, ਮੈਂ ਲਿਆਣੀ ਐਚਰ। ਇੱਕ ਸਿਲੰਡਰ ਵਾਲੀ ਬੈਟਰੀ ਲੋਡ ਨਹੀਂ, ਹੈਂਡਲ ਮਾਰਨਾ ਕੱਖਾਂ ਨੂੰ ਕੱਖ ਲਿਆ ਆਪਣੇ ਘਰੇ ਖੜਾ
ਨਹੀਂ, ਇਹ ਹੁਣ ਜਿਹੜਾ ਅਸੀਂ ਪਹਿਲਾਂ ਲਿਆਏ ਤੇ ਪਟਿਆਲੇ ਦੇ, ਉਹ ਘੱਟ ਖਾਂਦਾ ਉਹ।
ਸਟੈਂਡਰਡ।
ਹਾਂ, ਸਾਨੂੰ ਢਾਈ ਸੌ ਰੁਪਏ ਦਿੰਦੇ ਤੇ ਭਜਾ ਨਹੀਂ ਇੱਥੇ ਤੇ ਉਹ ਤੱਕ ਹਾਂ ਜੋ ਅੱਧੋ ਅੱਧ ਖਾ ਜਾਂਦਾ ਤਾ ਮੇਰਾ ਉਹ।
ਕਹਿੰਦਾ ਮੈਂ ਬਾਈ
ਢਾਈ ਸੌ ਰੁਪਏ ਨੂੰ ਗੇੜਾ ਲਾਇਆ ਇੱਥੇ ਤੇ ਉੱਪਰ ਨੂੰ ਨੰਗਲ ਸਰਸੇ ਨੂੰ ਜੀ।
ਖਾਂਦੇ ਆ ਉਹ ਵੀ ਤੇਲ ਫਿਰ।
ਜੇ ਦਸ ਗੇੜੇ ਲਾ ਲੈਂਦਾ ਪੱਚੀ ਸੌ ਬਣਦਾ ਤਾ।
ਆਹ ਬਾਰਾਂ ਸੌ ਤੇਲ।
ਸ਼ਾਮ ਨੂੰ ਐਂ ਦੇ ਦਿੰਦੇ, ਕਿੰਨੇ ਮੈਨੂੰ ਆਏ ਸੀ ਨੌ ਵਜੇ ਦਸ ਵਜੇ ਨੂੰ ਤਾਂ ਦੇ ਦਿੰਦੇ ਵੀ ਸੌ ਦਾ ਲੱਗ ਗਿਆ ਸਾਡਾ ਤੇਲ।
ਜਾਂ ਤਾਂ ਸੋਨਾਲੀਕਾ ਬਹੁਤ।
ਹੈਂ, ਥੋੜੇ ਲਿਖੇ ਨਾ ਘੱਟ ਖਾਦਾ ਜ਼ਿਆਦਾ।
ਟਰੈਕਟਰ ਕੋਈ ਵੀ ਉਹਨੇ ਐਚਪੀ ਦੇ ਹਿਸਾਬ ਨਾਲ ਤੇਲ ਖਾਣਾ ਜੀ।
ਤੇ ਖਾਣਾ ਹੀ ਦੇਖੋ ਤੇਲ ਦਵਾਈ ਜਿਹੀ ਜੀ ਤਾਕਤ ਉਹ ਖਾਣਾ ਹੀ
ਹੁਣ ਇੱਕ ਪਾਸੇ ਤੁਸੀਂ ਲਿਸਟਰ ਇੰਜਨ ਛੇ ਦਾ ਚਲਾਉਂਦੇ ਹੋ, ਇੱਕ ਪਾਸੇ ਦਸ ਦਾ ਚਲਾਉਂਦੇ ਹੋ, ਉਹ ਥੋੜਾ ਅੱਧੇ ਲੀਟਰ ਦਾ ਫਰਕ ਪਾ ਦਿੰਦਾ ਤੇ ਇਹ ਦਸ ਦਸ ਐਚਪੀ ਦਾ ਉਦਾਂ ਹੀ ਫਰਕ ਪੈ ਜਾਂਦਾ।
ਫਰਕ ਪਾਉਂਦਾ।
ਚਾਲੀ ਤੋਂ ਪੰਜਾਹ ਐਚਪੀ ਤੇ ਜਾਓਗੇ, ਉਹਨੇ ਇੱਕ ਲੀਟਰ ਤੇਲ ਘੰਟੇ ਉਹ ਆਰਾਮ ਨਾਲ ਚੱਕਣਾ ਤੇ ਉਹਨਾਂ ਤੇ ਕੰਮ ਜ਼ਿਆਦਾ ਕਰਨਾ।
ਟੈਂਕੀ ਵੀ ਸੱਤਰ ਲੀਟਰ ਦੀ ਸੀ, ਪਰ ਉਹਦੀ ਭਰਦੀ ਵੀ ਬਹੁਤ ਔਖੀ ਹੁੰਦੀ, ਬਹੁਤ ਔਖੀ ਸੀ ਉਹ, ਸੱਤਰ ਸੱਤਰ ਦੀ ਸੀ ਉਹ।
ਇਹ ਪੈਂਹਠ ਦੀ ਆ ਉਹ ਤੇਲ ਤੇ ਖਰਾਕ ਦੇ ਹਿਸਾਬ ਨਾਲ ਲਾਈ ਵੀ ਟੈਂਕੀ ਵੀ ਹਲੇ ਨਾ ਵੀ ਜੇ ਸਾਰੇ ਦੱਬ ਕੇ ਬਾਹਣ ਅਗਲਾ ਕਹਿੰਦਾ
ਭਰਦੀ ਕਾਹਦੀ ਨਹੀਂ ਹੈਗੀ?
ਹੈਂ,
ਪੈਂਹਠ ਲੀਟਰ ਇਹਨੇ ਖਾ ਜਾਣਾ।
ਭਰਾਣੇ ਵਾਲਾ ਬੰਦਾ ਚਾਹੀਦਾ, ਭਰ ਤਾਂ
ਉਹ ਭਰਦੀ
ਬਾਰਾਂ ਬਾਰਾਂ
ਜਾਂਦੀ ਦੀ ਜਾਂਦੇ ਉਹਨੇ ਕਮਾਈ ਕਰਨੀ, ਭਰਨੀ ਕਾਹਤੋਂ ਨਹੀਂ ਹੈਗੀ, ਭਰਦੀ
ਤਾਂ ਹੈਗੀ, ਭਰਦੇ ਦਾ ਵੀ ਦਮ ਟੁੱਟ ਜਾਂਦਾ ਉਹਦਾ।
ਜਿਹੜਾ ਸੱਤ ਜਿਹੜੀ ਸੱਤਰ ਲੀਟਰ ਦੀ ਟੈਂਕੀ ਉਹਨੇ ਦਸ ਘੰਟੇ
ਆ।
ਭਰ ਜਾਂ ਤੇਲ ਤਾਂ ਹਾਂ
ਹਾਂ, ਉਹਨੇ ਐਵਰੇਜ ਬਣਾਈ ਵੀ ਹੁੰਦੀ
ਆਰਾਮ ਨਾਲ ਦਸ ਗਿਆਰਾਂ ਘੰਟੇ ਚੱਲਣਾ, ਐਵਰੇਜ ਬਣਾਈ ਹੁੰਦੀ ਉਹਨੇ ਜੀ।
ਐਵਰੇਜ ਉਧਰ ਦੀ ਬਣਦੀ ਕ੍ਰੈਸ਼ਰ ਭਰਦਾ ਜਾਂਦੀ ਦੀ ਛੇਤੀ, ਅਗਲਾ ਤੇਰੀ ਤੇ ਆਉਂਦੇ ਛੇਤੀ।
ਐਚਰ ਦੀ ਸਾਡੀ ਉਹੀ ਪੈਂਤੀ ਦੀ ਬਣਾਈ ਵੀ ਭਾਈ ਇਹ ਸਾਰਾ।
ਉਹ ਤੀਹ ਪੈਂਤੀ ਲੀਟਰ ਦੀ ਹੋਣੀ ਹੈ।
ਮੇਰੀ ਸਵਰਾਜ ਦੀ ਪੰਤਾਲੀ ਪੰਤਾਲੀ ਲੀਟਰ ਦੀ ਆ।
ਆਹੋ, ਪੈਂਤੀ ਦੀ।
ਰਾਤ ਨੂੰ ਚੌਧਰੀ ਵਰਗੇ ਦੇ ਮੰਗਣੇ, ਉਹਨੇ ਵੀ ਦਸ ਘੰਟੇ ਚੱਲਣਾ, ਉਹਨੇ ਵੀ ਦਸ।
ਉਹ ਦਿਹਾੜੀ ਕੱਢ ਦਿੰਦਾ ਉਹ ਵੀ ਯਾਰ।
ਉਹ ਚੌਧਰੀ ਵਰਗੇ ਦੇ ਮੰਗਣੇ ਰਾਤ ਨੂੰ, ਭਾਵੇਂ ਨਾਲ ਜਾਣਾ ਜਾਂ ਰਾਤ ਲਾਣ ਮੈਂ ਇੱਥੇ ਲੈਣਾ, ਉਹ ਕਹਿਣਾ ਚੱਲ ਪੰਜ ਸੌ ਦਾ ਪਾ ਲਾ, ਅਗਲੇ ਨੇ ਦੇਣਾ ਹੀ ਪੰਜ ਸੌ, ਜਾਂ ਟੈਂਕੀ ਤਾਂ ਵੀ ਪੈਸੇ ਖੁੱਲੇ ਮਿਲੂਗੇ।
ਉਹ ਫਿਰ ਉਹੀ ਹੈ।
ਪੰਜ ਸੌ ਜਾਂਦਾ ਅਗਲਾ ਰਾਤ ਨੂੰ, ਉਹ ਲੈ ਤੇਰੇ ਦਸ ਲੱਗ ਜਾਣੇ ਜਾਨੂੰ। ਹੈਲੋ। ਤੜਕਾ ਹੋ।
ਹਾਂ ਜੀ। ਉਹ ਇਹ ਗੋਲ ਚੱਕਰ ਇੱਕੋ ਜਗ੍ਹਾ ਪਾ ਕੇ ਦੇਖਦੇ ਆ।
ਇਹ ਘੱਟ ਲਾ ਦੇ ਸੀ ਮੈਂ ਕੀ ਕਰਦਾ। ਹਾਂ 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 ਬਸ ਕਾਲਾ ਤੇ ਕੁਲਵੰਤ ਤੇ ਹਰਪੀ ਦਾ
ਇਹ ਤਰਵੰਜਾ ਦਾ ਉਹਨਾਂ ਦਾ ਬਹੁਤ ਭਰਾਉਣੀ ਹੈ।
ਕਿਆ ਹੋ ਗਿਆ?
ਹੈਂ,
ਤਰਵੰਜਾ ਦਾ।
ਤਰਵੰਜਾ ਦਾ, ਹਾਂ, ਉਹ ਉਹਦੀ ਪਾਵਰ ਵੱਧ ਆਈ।
ਜਿਵੇਂ ਕਿ ਕਿਤੇ ਉੱਥੇ ਉਹ ਹੁੰਦਾ ਨਾ।
ਸਿਮਰਨ ਬਿਮਾਰ ਆ।
ਲੋ ਜੀ, ਬਾਈ ਨੇ ਟਰੈਕਟਰ ਇਹਨਾਂ ਨੇ ਚੇਂਜ ਕਰਨਾ ਜੀ, ਤੇ ਕਹਿੰਦਾ ਮੈਂ ਚਲਾ ਕੇ ਦੇਖਣਾ ਬਈ ਵੀ ਕਿਹੜੇ ਗੇਅਰ 'ਚ ਕਿੱਦਾਂ ਕੰਮ ਕਰਦਾ ਟਰੈਕਟਰ। ਬਾਈ ਆਪ ਬੈਠਾ ਹੁਣ, ਬ੍ਰੇਕ ਦੱਬ ਦੱਬ ਕੇ ਮੋੜ ਕੇ ਦੇਖਦਾ ਬਾਈ। ਦੇਖੋ ਟਰੈਕਟਰ ਦਾ ਤੋਰਾ ਚੈੱਕ ਕਰੋ ਜੀ। ਇਹ ਸੀ ਦਾ ਦੂਆ ਗੇਅਰ ਪਾਇਆ ਹੋਇਆ ਬਾਈ ਨੇ। ਟਰੈਕਟਰ ਨੂੰ ਪਰਵਾਹ ਨਹੀਂ ਮੰਨਦਾ।